ਲੁਧਿਆਣਾ ਸ਼ਹਿਰ ਵਿੱਚ ਲਗਾਤਾਰ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ। ਦੇਖ ਸਕਦੇ ਹੋ ਕਿ ਇਹ ਵਾਰਦਾਤ ਸਮਰਾਲਾ ਚੌਂਕ ਦੇ ਵਿੱਚ ਦੀ ਹੈ, ਜਿੱਥੇ ਕਿ ਇੱਕ ਨਿਹੰਗ ਸਿੰਘ ਜਿਹੜਾ ਕਿ ਆਪਣਾ ਕਾਰੋਬਾਰ ਕਰਦਾ ਹੈ ਤੇ ਲੋਕਾਂ ਨੂੰ ਰਾਤ ਨੂੰ ਸਫ਼ਰ ਕਰਵਾਉਂਦਾ ਹੈ। ਦੇਖ ਸਕਦੇ ਹੋ ਕਿ ਲਾਈਵ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਕੁਝ ਵਿਅਕਤੀ ਜਿਹੜਾ ਕਿ ਆਂਦੇ ਨੇ। ਨਾਲ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਇਹ ਇੱਕ ਛੋਟਾ ਜਿਹਾ ਮਾਮਲਾ ਸੀ 1500 ਰੁਪਏ ਨੂੰ ਲੈਣ ਦੇਣ ਨੂੰ ਕਰਕੇ, ਜਿਹੜੇ ਕਿ ਆਪਣੇ ਦੋਸਤਾਂ ਨੂੰ ਹੱਥ ਉਧਾਰਾ ਦਿੰਦੇ ਨੇ, ਉਹ ਵੀ ਸਾਵਧਾਨ ਹੋ ਜਾਓ ਕਿ ਕੀ ਨਿਹੰਗ ਸਿੰਘ ਨੂੰ ਆਪਣਾ 1500 ਰੁਪਈਆ ਮੰਗਣਾ ਪੈ ਗਿਆ ਮਹਿੰਗਾ। ਜਿਹੜਾ ਕਿ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਉਸ ਲੜਕੇ ਨੇ ਕੁਝ ਵਿਅਕਤੀ ਲਗਾਏ ਲਿਆ ਕੇ ਨਿਹੰਗ ਸਿੰਘ ਉੱਤੇ ਆ ਕੇ ਹਮਲਾ ਕਰਨਾ ਸ਼ੁਰੂ ਕਰ ਦਿੱਤਾ ਹੈ। ਕੀ ਪੂਰਾ ਮਾਮਲਾ ਸੀ, ਆਓ ਨਿਹੰਗ ਸਿੰਘ ਨਾਲ ਗੱਲ ਕਰਦੇ ਹਾਂ ਕਿ ਕੀ ਕਾਰਨ ਹੋ ਗਿਆ ਜਿਹੜਾ ਕਿ ਉਹਨਾਂ ਦੇ ਉੱਪਰ ਹਮਲਾ ਹੋਇਆ ਹੈ। ਤੁਸੀਂ ਦੇਖ ਸਕਦੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਦੁਕਾਨ ਦੀ ਭੰਨ ਤੋੜ ਕੀਤੀ ਗਈ ਹੈ ਤੇ ਨਿਹੰਗ ਸਿੰਘ ਦੇ ਉੱਤੇ ਵੀ ਕਾਫੀ ਜ਼ਿਆਦਾ ਹਮਲਾ ਕੀਤਾ ਗਿਆ ਹੈ। ਕੀ ਪੂਰਾ ਮਾਮਲਾ ਸੀ, ਆਓ ਦਿਖਾਉਂਦੇ ਹਾਂ ਤੁਹਾਨੂੰ ਤੇ ਕਰਦੇ ਹਾਂ ਜਿਹੜੇ ਕਿ ਉਹਨਾਂ ਦੇ ਸਾਥੀ ਉਹਨਾਂ ਨਾਲ ਗੱਲਬਾਤ।
ਇੱਥੇ ਤੱਕ ਵੱਟੇ ਆਏ ਹੋਏ ਆ। ਹੁਣ ਵੀ ਲੈ ਕੇ ਗਏ ਆ, ਕੋਈ ਗੱਲ ਨਹੀਂ, ਦੇਖਦੇ। ਆ ਲੋ, ਆ ਸਾਰਾ ਖੂਨ ਲੱਗਿਆ ਹੋਇਆ।
ਕੀ ਹੋਇਆ ਸੀਗਾ ਜੀ ਇੱਥੇ?
ਪਤਾ ਹੀ ਨਹੀਂ ਵੀਰੇ, ਮੈਂ ਤਾਂ ਆਪ ਹੁਣ ਆਇਆ। ਮੈਂ ਦੁਕਾਨ ਤੇ, ਇੱਥੇ ਮੁੰਡਾ ਆਇਆ ਹੈਗਾ ਮੇਰਾ ਨਾਲ, ਛੋਟਾ ਭਰਾ, ਉਹ ਬੈਠਾ ਸੀ, ਉਹਦੇ ਤੇ ਕਿਸੇ ਨੇ ਤੇਜ਼ ਧਾਰ ਦਾ ਹਮਲਾ ਕੀਤਾ। ਉਹ ਵੀ ਨਿਹੰਗ ਸਿੰਘ ਆ, ਉਹਨੇ ਆਪਣੀ ਕਿਰਪਾਨ ਕੱਢੀ ਜਵਾਬ 'ਚ। ਕੈਮਰੇ ਸਾਰੀ ਰਿਕਾਰਡਿੰਗ ਹੈ, ਦੇਖ ਕੇ ਦੱਸ ਦੇ ਬਾਕੀ।
ਠੀਕ ਹੈ ਜੀ, ਕੌਣ ਸੀਗੇ ਬੰਦਾ ਪਤਾ?
ਪਤਾ ਨਹੀਂ, ਕੁਝ ਨਹੀਂ ਪਤਾ ਵੀਰੇ ਹਲੇ, ਕੁਝ ਨਹੀਂ ਪਤਾ ਵੀਰੇ, ਕੁਝ ਨਹੀਂ ਪਤਾ ਹਲੇ।
ਕਿੰਨੇ ਕੁ ਜਾਣੇ ਸੀਗੇ ਜੀ ਉਹ?
ਭਾਜੀ, ਕੁਝ ਨਹੀਂ ਆਈਡੀਆ, ਕੈਮਰੇ ਰਿਕਾਰਡਿੰਗ ਦੇਖ ਕੇ ਦੱਸਾਂਗਾ।
ਹਾਂਜੀ।
10-12 ਜਣੇ ਸੀਗੇ, ਬੋਤਲਾਂ ਚਲਦੀਆਂ ਪਈਆਂ ਸੀਗੀਆਂ ਉਧਰੋਂ।
ਅੱਛਾ।
ਹਾਂਜੀ।
ਚੱਲੇ ਚੱਲੇ, ਸਿਵਲ ਹੀ ਚੱਲੇ, ਕੋਈ ਗੱਲ ਨਹੀਂ।
ਕੀ ਇਕੱਲੇ ਬੰਦੇ ਨੂੰ ਘੇਰ ਕੇ ਕੁੱਟਿਆ ਜਾਂ ਕਿਸ ਤਰ੍ਹਾਂ?
ਇਹ ਤਾਂ ਨਹੀਂ ਸਰ, ਅਸੀਂ ਜਦੋਂ ਉਤਰੇ ਆ ਈ ਰਿਕਸ਼ਾ ਤੋਂ, ਉਦੋਂ ਉਧਰੋਂ ਬੋਤਲਾਂ ਚਲਦੀਆਂ ਪਈਆਂ ਸੀਗੀਆਂ।
ਅੱਛਾ।
ਹਾਂਜੀ।
ਵਗੈਰਾ ਕੁਛ ਨਹੀਂ ਆਈ ਇੰਨੇ ਟਾਈਮ ਦੀ ਇੱਥੇ?
ਵੀਰੇ, ਆਏ ਸੀ ਦੋ ਜਣੇ ਆ ਕੇ।
ਹਾਂਜੀ।
ਚੁੱਪ ਕਰਾ ਕੇ ਮੁੜ ਗਏ। ਉਹ ਸਿੱਧੀਆਂ ਇੱਟਾਂ ਰੋੜੇ ਚਲਾ ਰਹੇ ਸੀ, ਕਿਰਪਾਨਾਂ ਮਾਰ ਰਹੇ ਸੀ।
ਅੱਛਾ ਜੀ।
ਸਿੰਘ ਬੈਠਾ ਸੀ ਕਾਊਂਟਰ ਤੇ ਕੋਈ।
ਅੱਛਾ।
ਉਹਦੇ ਮਾਰੀਆਂ ਜੀ।
ਅੱਛਾ ਜੀ, ਜ਼ਿਆਦਾ ਵੱਜ ਗਈ ਉਹਤੇ ਜੀ?
ਉਹਦੇ ਜ਼ਿਆਦਾ ਵੱਜੀਆਂ ਵੀਰੇ, ਕਾਫੀ ਆ ਜਗ੍ਹਾ, ਦੋ ਤਿੰਨ ਜਗ੍ਹਾ ਟੱਕ ਨੇ।
ਨਹੀਂ ਪਤਾ ਲੱਗਾ ਕੌਣ ਸੀਗੇ ਬੰਦੇ ਤੇ ਕਿੱਧਰੋਂ ਆਏ?
ਪਤਾ ਨਹੀਂ, ਸਵਾਰੀ ਤੌਰ ਤੇ ਆਏ ਸੀ, ਹੁਣ ਪਤਾ ਨਹੀਂ ਕੌਣ ਸੀਗੇ ਕੌਣ।
ਅੱਛਾ, ਕਿੰਨੇ ਕੁ ਜਾਣੇ ਸੀਗੇ ਜੀ?
ਉਹ ਸੀਗੇ 7-8 ਜਣੇ ਵੀਰੇ, ਮੁੰਡੇ, ਦੋ ਲੇਡੀ ਸੀ ਨਾਲ।
ਠੀਕ ਹੈ ਜੀ।
ਹਾਂਜੀ।
ਅੱਛਾ, ਉਹ ਬੰਦੇ ਜਿਹੜੇ, ਅੱਛਾ ਜੀ।
ਹਾਂਜੀ।
ਠੀਕ ਹੈ ਜੀ, ਪਤਾ ਨਹੀਂ ਲੱਗੇ ਕਿੱਧਰੋਂ ਦੀ ਆਏ ਉਹ ਜੀ?
ਦੋ ਮੁਲਾਜ਼ਮ ਹੁਣ ਤੱਕ ਖੜੇ ਸੀਗੇ, ਦੋ ਮੁਲਾਜ਼ਮ ਹੁਣ ਤੱਕ ਖੜੇ ਸੀਗੇ ਭਾਈ।
ਅੱਛਾ ਜੀ।
ਹਾਂ।
ਤੇ ਹੁਣ ਮੁਲਾਜ਼ਮ ਕਿੱਥੇ ਚਲੇ ਗਏ ਜੀ?
ਬਸ ਉਹਨਾਂ ਨੇ ਇੱਥੇ ਆਣਾ ਜ਼ਰੂਰੀ ਨਹੀਂ ਸਮਝਿਆ ਬਸ।
ਠੀਕ ਹੈ।
ਆਹ ਸਾਹਮਣੇ ਖੜੇ ਸੀ।
ਭੱਜ ਹੀ ਗਏ। ਅਗਲਾ ਕਹਿੰਦਾ ਅਸੀਂ ਕਾਹਨੂੰ ਫਸਣਾ ਹੈ।
ਭਾਜੀ, ਕੀ ਹੋਇਆ ਸੀਗਾ ਜੀ?
ਭਾਜੀ, ਉਹ ਤੋਂ ਅਸੀਂ ਤਾਂ ਅੰਦਰਲੇ ਪਾਸੇ ਬੈਠੇ ਸੀਗੇ।
ਹਾਂਜੀ।
ਉਹ ਜਿੱਦਾਂ ਹੀ ਬਾਹਰ ਆ ਕੇ ਨਾ ਕੋਈ ਇਹਨਾਂ ਦੀ ਆਪਸ ਵਿੱਚ ਪਹਿਲਾਂ ਦੀ ਕੋਈ ਗੱਲਬਾਤ ਹੋਣੀ ਆ।
ਹਾਂ ਹਾਂ
ਠੀਕ ਹੈ, ਤੇ ਉਹ ਆ ਕੇ ਬਸ ਉਹਨਾਂ ਨੇ ਇਹੀ ਕੀਤਾ ਵੀ ਉਹਨੂੰ ਖਿੱਚ ਕੇ ਬਾਹਰਲੇ ਪਾਸੇ ਮਾਰਨਾ ਸ਼ੁਰੂ ਕਰਤਾ।
ਅੱਛਾ, ਕਿੰਨੇ ਕੁ ਜਾਣੇ ਸੀਗੇ ਭਾਜੀ ਉਹ?
ਭਾਈ, ਚਾਰ ਪੰਜ ਜਣੇ ਇਕੱਠੇ ਆਏ ਸੀਗੇ।
ਅੱਛਾ, ਕੋਈ ਹਥਿਆਰ ਵੀ ਸੀਗੇ ਉਹਨਾਂ ਕੋਲ ਕੋਈ?
ਹਥਿਆਰ ਦਾ ਭਾਜੀ ਕੁਝ ਪਤਾ ਨਹੀਂ ਹੈਗਾ, ਪਰ ਉਹਨਾਂ ਨੇ ਮਾਰਿਆ ਬਹੁਤ ਆ, ਕੜਿਆਂ ਨਾਲ ਮਾਰਿਆ ਉਰੇ ਆ ਬਾਈ ਦੇ।
ਅੱਛਾ।
ਕਾਫੀ ਨਿਕਲਿਆ ਸੀ ਉਹ ਖੂਨ ਦਾ।
ਠੀਕ ਹੈ।
ਸਰ, ਤੁਸੀਂ ਅੱਜ ਇੱਥੇ ਪਹੁੰਚੇ ਹੋ, ਪਤਾ ਲੱਗਿਆ ਜੀ ਇੱਥੇ ਲੜਾਈ ਹੋਈ ਹੈ?
ਹਾਂਜੀ।
ਕੀ ਕਾਰਨ ਰਹੇ, ਪਤਾ ਲੱਗਿਆ ਕੁਝ?
ਵੀ ਇਹਨਾਂ ਬੱਸਾਂ ਦੇ ਸਵਾਰੀ ਸੋਰੀ ਤੋਂ ਹੋਇਆ।
ਅੱਛਾ।
ਹਾਂ, ਬੱਸਾਂ ਦੀ ਨਾ ਜਿੱਦਾਂ ਇਹਨਾਂ ਦਾ ਇਹ ਦਫ਼ਤਰ ਆ ਵੀ ਉਹ ਤੋਂ ਕੋਈ ਸਵਾਰੀ ਸੂਰ ਤੋਂ ਆਈ ਹੋਣੀ ਆ ਵੀ ਤਾਂ ਕਰਕੇ ਇਹ ਹੋਇਆ ਲੜੇ ਝਗੜਾ।
ਪਤਾ ਲੱਗਾ ਕਿੰਨੇ ਕੁ ਬੰਦਿਆਂ ਨੇ ਹਮਲਾ ਕੀਤਾ ਉਹਦੇ ਤੇ ਜਾਂ ਜਿਹਦੇ ਤੇ ਸੱਟ ਵੱਜੀ ਉਹਦੇ ਕਿੰਨੀ ਕੁ ਸੱਟ?
ਉਹ ਕਹਿੰਦੇ ਤਿੰਨ ਚਾਰ ਬੰਦੇ ਸੀ।
ਅੱਛਾ ਜੀ।
ਹਾਂਜੀ।
ਕੀ ਉਹਨਾਂ ਕੋਲ ਕੋਈ ਹਥਿਆਰ ਵਗੈਰਾ ਸੀਗਾ, ਕੋਈ ਵਗੈਰਾ ਆਈ ਹੈ ਜੀ?
ਨਹੀਂ ਨਹੀਂ, ਕੋਈ ਨਹੀਂ ਨਹੀਂ, ਕੋਈ ਕੜੇ ਕੋਲੇ ਵੱਜੀ ਹੱਥ ਜਿੱਦਾਂ ਹੱਥ ਕੜੇ ਆ।
ਅੱਛਾ ਜੀ। ਤੇ ਉਹ ਬੰਦੇ ਦੀ ਕਿੱਦਾਂ ਦੀ ਕੰਡੀਸ਼ਨ, ਕਿੱਦਾਂ ਦੀ ਜਿਹਦੇ ਸੱਟ ਵੱਜੀ ਹੈ ਜੀ?
ਹੁਣ ਠੀਕ, ਹੁਣ ਇਹ ਜਾ ਕੇ ਸਿਵਲ ਹਸਪਤਾਲ ਪਤਾ ਲੱਗਿਆ, ਇਹ ਦੇਖਦੇ ਚੈੱਕ ਕਰਦੇ ਆ।
ਠੀਕ ਹੈ।